ਜਿੱਥੇ ਪੰਜਾਬ ਅਤੇ ਭਾਰਤ ਵਿੱਚ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਿੰਡਾਂ ਸ਼ਹਿਰਾਂ ਵਿੱਚ ਗੁਰੂ ਘਰ ਸੁਸ਼ੋਭਿਤ ਹਨ, ਉਸੇ ਤਰ੍ਹਾਂ ਵਿਦੇਸ਼ ਵਿੱਚ ਗਏ ਰਵਿਦਾਸੀਆ ਸਮਾਜ ਵੱਲੋਂ ਗੁਰੂ ਮਹਾਰਾਜ ਜੀ ਦੇ ਨਾਮ ਤੇ ਗੁਰਦੁਆਰਾ ਸਾਹਿਬ ਬਣਾਏ ਗਏ ਹਨ। ਇਸੇ ਤਰ੍ਹਾਂ ਗੁਰੂ ਰਵਿਦਾਸ ਸਭਾ ਵਲੈਂਸੀਆ ਸਪੇਨ ਵੱਲੋਂ ਗੁਰੂ ਘਰ ਲਈ ਇਮਾਰਤ ਖਰੀਦੀ ਜਾ ਰਹੀ ਹੈ, ਜਿਸ ਲਈ ਅਹਿਮ ਸੇਵਾ ਪਾਉਂਦਿਆਂ ਸ੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਦੀ ਸੰਗਤ ਵੱਲੋਂ ਵੀਹ ਹਜ਼ਾਰ ਯੂਰੋ ਦੀ ਮਦਦ ਕੀਤੀ ਗਈ ਹੈ, ਜਿਸ ਲਈ ਵਲੈਂਸੀਆ ਦੇ ਸੇਵਾਦਾਰਾਂ ਵੱਲੋਂ ਬੈਰਗਾਮੋ ਦੀ ਸੰਗਤ ਦਾ ਧੰਨਵਾਦ ਕੀਤਾ ਗਿਆ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਅਸੀਂ ਸਾਰੀ ਹੀ ਬੈਰਗਾਮੋ ਦੀ ਸੰਗਤ ਦੇ ਸ੍ਰੀ ਗੁਰੂ ਰਵਿਦਾਸ ਦਰਬਾਰ ਦੇ ਬਹੁਤ ਬਹੁਤ ਹੀ ਰਿਣੀ ਹਾਂ ਕਿ ਜਿਹਨਾਂ ਨੇ ਸਾਨੂੰ ਬਿਲਡਿੰਗ ਖਰੀਦਣ ਲਈ ਵੀਹ ਹਜ਼ਾਰ ਰੁਪਈਆ ਸਾਡੀ ਹੈਲਪ ਕੀਤੀ ਆ ਤੇ ਗਿਆਰਾਂ ਸੌ ਯੂਰੋ ਦੀ ਉਹਨਾਂ ਨੇ ਸਾਨੂੰ ਸੇਵਾ ਕੀਤੀ ਆ। ਸੱਚੇ ਪਾਤਸ਼ਾਹ ਜਾਨੀ ਜਾਣ ਆ। ਅਸੀਂ ਸਪੇਨ ਤੋਂ ਸਾਡਾ ਇੰਨਾ ਕੁ ਪੈਸਾ ਜਿਹੜਾ ਘਟਦਾ ਸੀਗਾ, ਉਹ ਇਹਨਾਂ ਨੇ ਰਿਕੁਐਸਟ ਕੀਤੀ ਪ੍ਰਧਾਨ ਸਾਹਿਬ ਲਈ, ਅਹ ਸ਼੍ਰੀ ਭਾਜੀ ਲਈ, ਤੇ ਉਹਨਾਂ ਨੇ ਸਾਨੂੰ ਬਹੁਤ ਹੀ, ਰਾਤੀ ਵੀ ਉਹਨਾਂ ਨੇ ਬਹੁਤ ਭਰੋਸਾ ਦਿੱਤਾ ਸੀ। ਅੱਜ ਵੀ ਪੂਰੀ ਸੰਗਤ ਨੇ ਜਿਸ ਤਰ੍ਹਾਂ ਦਾ ਇੱਥੇ ਬਿਹੇਵ ਸੀ, ਮੈਂ ਬਹੁਤ ਖੁਸ਼ ਹੋਇਆ ਜੀ। ਮੈਂ thank you very much Italia ਦੀ ਜਿਹੜੀ ਸੰਗਤ ਹੈ ਸਾਰੀ ਦਾ, ਕਿਉਂਕਿ ਇੱਦਾਂ ਹੀ ਹੋਣਾ ਚਾਹੀਦਾ। ਜਿਹੜਾ ਸੇਵਾ ਤੇ ਸਿਮਰਨ ਆ, ਉਹ ਸੱਚੇ ਪਾਤਸ਼ਾਹ ਗੁਰੂ ਰਵਿਦਾਸ ਮਹਾਰਾਜ ਜੇ ਕਰਾਵੇ ਤਾਂ ਅਹ, ਹੁੰਦਾ, ਨਹੀਂ ਤਾਂ ਉੱਦਾਂ ਮੇਰੇ ਵਰਗੇ ਕਈ ਮੱਥਾ ਟੇਕਣ ਤੋਂ ਵੀ ਵਾਂਝੇ ਰਹਿ ਜਾਂਦੇ ਤੇ ਨਿਕਲ ਜਾਂਦੇ ਗੁਰੂ ਘਰਾਂ 'ਚ। ਇਸ ਕਰਕੇ ਮੈਂ ਫੇਰ ਦੁਬਾਰਾ ਤੋਂ ਸ੍ਰੀ ਗੁਰੂ ਧਾਰਮਿਕ ਸਥਾਨ ਵਲੈਂਸੀਆ ਦੀ ਸੰਗਤ ਵੱਲੋਂ, ਕਮੇਟੀ ਵੱਲੋਂ, ਸਾਡੇ ਭਾਈ ਸਾਹਿਬ ਅਹ, ਪਾਲ ਵੜਿੰਗ ਜੀ ਬਾਰਸੀਲੋਨਾ ਦੇ ਪ੍ਰਧਾਨ ਖੜੇ ਨੇ ਮੇਰੇ ਨਾਲ, ਇਹਨਾਂ ਵੱਲੋਂ ਪੂਰੀ ਬਟਾਲੀਆ ਦੀ ਸਾਧ ਸੰਗਤ ਨੂੰ thank you very much ਹੈ ਭਾਜੀ। ਬਾਕੀ ਤੁਹਾਨੂੰ ਪ੍ਰਧਾਨ ਸਾਹਿਬ ਜੀ ਅਹ, ਸੰਬੋਧਨ ਕਰਨਗੇ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ਼੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਦੀਆਂ ਸਾਧ ਸੰਗਤਾਂ ਨੇ ਸਦਾ ਹੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ ਉੱਚ ਪੱਧਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਸ਼੍ਰੀ ਗੁਰੂ ਰਵਿਦਾਸ ਸਭਾ ਵਲੈਂਸੀਆ, ਜਿਨ੍ਹਾਂ ਨੇ ਗੁਰੂ ਘਰ ਦੀ ਇਮਾਰਤ ਖਰੀਦਣੀ ਆ, ਉਸ ਦੇ ਲਈ ਸ਼੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਦੀਆਂ ਸਾਧ ਸੰਗਤਾਂ ਦੇ ਨੂੰ ਬੇਨਤੀ ਕੀਤੀ ਸੀ। ਲਗਭਗ ਵੀਹ ਹਜ਼ਾਰ ਯੂਰੋ ਇਹਨਾਂ ਦਾ ਘਟਦਾ ਸੀ, ਤੇ ਉਹ ਸ਼੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਦੀਆਂ ਸਾਧ ਸੰਗਤਾਂ ਨੇ ਪੂਰਾ ਕੀਤਾ ਹੈ। ਮੈਂ ਸਾਰੀ ਹੀ ਸਾਧ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਾਰਸੀਲੋਨਾ ਤੋਂ ਸਾਡੇ ਪਾਲ ਚੰਦ ਜੀ ਪ੍ਰਧਾਨ ਔਰ ਸੁੱਚਾ ਸਿੰਘ ਜੀ ਉਹਨਾਂ ਦਾ ਸਾਰਿਆਂ ਦਾ ਹੀ ਧੰਨਵਾਦ ਇੱਥੇ ਆਉਣ ਤੇ, ਔਰ ਸ੍ਰੀ ਗੁਰੂ ਰਵਿਦਾਸ ਦਰਬਾਰ ਬੈਰਗਾਮੋ ਦੀ ਸਾਰੀ ਹੀ ਸੰਗਤ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਤੇ ਸੱਚੇ ਦਿਲੋਂ ਪਹਿਰਾ ਦਿੱਤਾ ਹੈ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਦਾਸ ਮਹਾਰਾਜ ਕੀ ਜੈ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।